ਹਾਂਜੀ ਦੋਸਤੋ, ਅੱਜ ਆਪਾਂ ਬਹੁਤ ਹੀ ਸੰਵੇਦਨਸ਼ੀਲ ਮੁੱਦੇ ਤੇ ਗੱਲਬਾਤ ਕਰਾਂਗੇ। ਤੁਹਾਨੂੰ ਪਤਾ ਹੈ ਕਿ ਮੈਂ ਆਰਗੈਨਿਕ ਖੇਤੀ ਦੇ ਨਾਲ ਨਾਲ ਜੜੀ ਬੂਟੀਆਂ ਜੋ ਕਿ ਆਪਣੇ ਘਰਾਂ ਵਿੱਚ ਆਮ ਹੁੰਦੀਆਂ ਹਨ, ਉਸ ਬਾਰੇ ਗੱਲਬਾਤ ਕਰਦਾ ਰਹਿੰਦਾ। ਅੱਜ ਆਪਣਾ ਵਿਸ਼ਾ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਪੰਜਾਬ ਦੇ ਵਿੱਚ ਵਹਿ ਰਿਹਾ, ਉਸ ਨੂੰ ਜੜ੍ਹ ਤੋਂ ਖਤਮ ਕਰਨ ਬਾਰੇ ਗੱਲਬਾਤ ਕਰਨੀ ਹੈ। ਇੱਕ ਆਯੁਰਵੈਦਿਕ ਦੀ ਬਹੁਤ ਹੀ ਮਸ਼ਹੂਰ ਦਵਾਈ ਆ ਐਡਿਕਸ਼ਨ ਕਿਲਰ, ਜੋ ਸਾਊਥ ਦੇ ਵਿੱਚ ਬਹੁਤ ਮਸ਼ਹੂਰ ਹੈ। ਆਯੁਰਵੈਦਿਕ ਦੇ ਵਿੱਚ ਬਹੁਤ ਦਵਾਈਆਂ ਬਣੀਆਂ ਨਸ਼ੇ ਨੂੰ ਛੁਡਾਉਣ ਲਈ, ਪਰ ਇਹ ਦਵਾਈ ਵਿੱਚ ਜਿੰਨੀਆਂ ਵੀ 20 ਤਰ੍ਹਾਂ ਦੀਆਂ ਜੜੀ ਬੂਟੀਆਂ ਪੈਂਦੀਆਂ, ਉਹ ਆਪਣੇ ਫਾਰਮ ਤੇ ਸਾਰੀਆਂ ਹਨ। ਇਹਨਾਂ ਨੂੰ ਆਪਾਂ ਘਰੇ ਦਵਾਈ ਬਣਾ ਸਕਦੇ ਹਾਂ। ਇਹ ਜਿਹੜੀਆਂ ਦਵਾਈਆਂ ਆਯੁਰਵੈਦਿਕ ਦੇ ਵਿੱਚ ਬਣਦੀਆਂ ਜਿੰਨੀਆਂ ਨਸ਼ਾ ਛੁਡਾਉਣ ਬਾਰੇ, ਇਹ ਆਪਾਂ ਘਰ ਵਿੱਚ ਬਣਾ ਸਕਦੇ ਹਾਂ। ਆਜੋ ਤੁਹਾਨੂੰ ਮੈਂ ਦਿਖਾਉਣਾ ਵੀ ਆਪਣੇ ਫਾਰਮ ਹਾਊਸ ਤੇ ਕਿਹੜੀਆਂ ਕਿਹੜੀਆਂ ਲੱਗੀਆਂ। ਇਹ ਅਰਜਨ ਆ ਜੀ, ਔਲਾ, ਆਂਵਲਾ, ਬਹੇੜਾ, ਹਰੜ, ਤੇਜ ਪੱਤਾ ਜੀ, ਤੁਲਸੀ, ਅਖੜਾ, ਬੱਚ, ਬ੍ਰਹਮੀ ਬੂਟੀ, ਭ੍ਰਿੰਗਰਾਜ, ਭ੍ਰਿੰਗਰਾਜ ਤੋਂ ਅੱਗੇ ਅਸ਼ਵਗੰਧਾ, ਅਰਹਰ, ਗਿਲੋ, ਸ਼ੰਖ ਪੁਸ਼ਪੀ, ਇਹ ਜੀ ਭੂਮੀ ਆਂਵਲਾ, ਸੁੰਢ, ਨਸੋਤਰ, ਪੁਨਰਨਵਾ, ਹਾਂਜੀ, ਇਹਨਾਂ ਸਾਰੀਆਂ ਜੜੀ ਬੂਟੀਆਂ ਤੋਂ ਆਯੁਰਵੈਦਿਕ ਦੀ ਕੋਈ ਵੀ ਦਵਾਈ ਨਸ਼ਾ ਛਡਾਉਣ ਵਾਲੀ ਹੈ, ਇਹਨਾਂ ਨਾਲ ਹੀ ਬਣਦੀ ਹੈ। ਤੇ ਇਹ ਸਾਰੀਆਂ ਪੰਸਾਰੀ ਤੋਂ ਮਿਲ ਜਾਂਦੀਆਂ ਸਾਰੀਆਂ। ਇਹ 10-10 ਗ੍ਰਾਮ ਲੈਣੇ ਆ ਇਹਨਾਂ ਦਾ। ਇਹ ਦਵਾਈਆਂ ਜਿੰਨੀਆਂ ਤੁਹਾਨੂੰ ਜੜੀ ਬੂਟੀਆਂ ਮੈਂ ਦੱਸੀਆਂ, ਇਹ ਸਾਰੀਆਂ ਦਾ 10-10 ਗ੍ਰਾਮ ਲੈ ਕੇ ਪਾਊਡਰ ਬਣਾ ਲੈਣਾ। ਉਹ ਪਾਊਡਰ ਪਾਣੀ ਵਿੱਚ ਅੱਧਾ ਅੱਧਾ ਚਮਚਾ ਸੁਬਾਹ ਸ਼ਾਮ ਲੈਣਾ। ਇਹ ਦਵਾਈ ਖੂਨ ਨੂੰ ਸਾਫ਼ ਕਰਦੀ ਆ। ਇਹ ਨਾ ਆਪਣੇ ਖੂਨ ਵਿੱਚ ਨਸ਼ਾ ਕਰਨ ਟੌਕਸਿਨ ਐਲੀਮੈਂਟ ਬਣ ਜਾਂਦੇ ਆ, ਜਿਹੜੇ ਨਸ਼ਾ ਕਰਨ ਲਈ ਮਜਬੂਰ ਕਰਦੇ ਆ। ਜਿਹੜੇ ਕਹਿ ਨਹੀਂ ਦਿੰਦੇ ਆਪਾਂ ਆਦਤ ਪੈ ਗਈ ਨਸ਼ੇ ਦੀ, ਉਹ ਆਪਾਂ ਨੂੰ ਭਾਲ ਆਉਂਦੀ ਹੈ ਜਿਹੜੀ ਨਸ਼ੇ ਦੀ, ਇਹ ਉਹਨੂੰ ਖਤਮ ਕਰਦੀ ਹੈ। ਇਹਨੂੰ ਖਤਮ ਕਰਨ ਨੂੰ ਡੀਆਕਸੀਡੇਸ਼ਨ ਕਹਿੰਦੇ ਆ, ਜਿਹੜੀ ਨਸ਼ੇ ਦੀ ਤਲਬ ਨੂੰ ਖਤਮ ਕਰਦੀ ਹੈ ਇਹ ਦਵਾਈ, ਉਹਦੀ ਤਲਬ ਨੂੰ ਮਿਟਾਉਂਦੀ ਹੈ। ਇਹ ਦਵਾਈ ਆਪਾਂ ਚੋਰੀ ਦੇਣੀ ਹੈ ਕਿਸੇ ਨੂੰ ਵੀ, ਔਰਤ ਆ, ਭਾਵੇਂ ਮਰਦ ਆ, ਬੱਚਾ, ਬੁੱਢਾ, ਜਿਹੜਾ ਵੀ ਕੋਈ ਨਸ਼ੇ ਦਾ ਆਦੀ ਹੈ, ਉਹਨੂੰ ਚੋਰੀਓਂ ਦੇਣੀ ਹੈ। ਰੋਟੀ 'ਚ ਕੁੱਟ ਕੇ ਦੇ ਦਿਓ, ਆਟੇ 'ਚ, ਜਾਂ ਉਹਨੂੰ ਦਾਲ ਸਬਜ਼ੀ 'ਚ ਪਾ ਕੇ ਦੇ ਦਿਓ, ਜੂਸ 'ਚ ਪਾ ਕੇ ਵੀ ਆਪਾਂ ਦੇ ਸਕਦੇ ਹਾਂ। ਮੈਂ ਦਾਅਵੇ ਨਾਲ ਕਹਿਣਾ 100% ਵੀ ਜੇ ਇਹ ਦਵਾਈ ਦਾ ਆਪਾਂ ਮਹੀਨਾ ਪ੍ਰਯੋਗ ਕਰ ਲਈਏ, ਯੂਜ਼ ਕਰ ਲਈਏ ਨਸ਼ੇ ਵਾਲੇ ਆਦਮੀ ਤੇ, ਤੇ ਦਾਅਵੇ ਨਾਲ ਕਹਿਣਾ ਵੀ ਨਸ਼ਾ ਛੱਡ ਜੂ। ਉਹਦੀ ਆਦਤ ਨੂੰ ਜਿਹੜੀ ਆਪਾਂ ਨੂੰ ਭਾਲ ਆਉਂਦੀ ਆ, ਉਹਨੂੰ ਇਹ ਖਤਮ ਕਰ ਦਿੰਦੀ ਆ। ਬੰਦੇ ਦਾ ਨਾ ਜਿਹੜਾ ਨਸ਼ਾ ਕਰਦਾ, ਉਹਨੂੰ ਨਫ਼ਰਤ ਹੋ ਜਾਂਦੀ ਹੈ ਨਸ਼ੇ ਤੋਂ ਇਹ ਦਵਾਈ ਲੈਣ ਨਾਲ। ਹਰ ਇੱਕ ਆਯੁਰਵੈਦਿਕ ਦਵਾਈ ਦੇ ਵਿੱਚ ਇਹੀ ਜੜੀ ਬੂਟੀਆਂ ਪੈਂਦੀਆਂ। ਸੋ ਇਹ ਆਪਾਂ ਘਰੇ ਵੀ ਬਣਾ ਸਕਦੇ ਹਾਂ। ਪੰਸਾਰੀ ਤੋਂ ਆਮ ਮਿਲ ਜਾਂਦੀ ਹੈ ਇਹ। ਪੰਸਾਰੀ ਤੋਂ ਲਿਆਓ 10-10 ਗ੍ਰਾਮ ਇਹ 20 ਤਰ੍ਹਾਂ ਦੀਆਂ ਜੜੀ ਬੂਟੀਆਂ। ਇਹਨਾਂ ਨੂੰ ਲਿਆ ਕੇ ਤੇ ਘਰੇ ਪਾਊਡਰ ਬਣਾ ਕੇ, ਚੂਰਨ ਬਣਾ ਕੇ ਰੱਖ ਲਓ ਤੇ ਉਹਨੂੰ ਦੇਣਾ ਸ਼ੁਰੂ ਕਰ ਦਿਓ। ਸੋ ਜੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਲਾਈਕ ਸ਼ੇਅਰ ਕਰਿਓ, ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਜਾ ਸਕੇ ਤੇ ਫਾਇਦਾ ਹੋ ਸਕੇ ਪੰਜਾਬ ਦਾ, ਪੰਜਾਬ ਦੀ ਜਵਾਨੀ ਦਾ, ਜਿਹੜੀ ਨਸ਼ਿਆਂ ਦੇ ਵਿੱਚ ਗਰਕ ਹੋ ਰਹੀ ਹੈ, ਉਹਨੂੰ ਬਚਾਇਆ ਜਾ ਸਕੇ। ਇਹ ਦਵਾਈ ਆਮ ਜਿਹੜੀਆਂ ਐਲੋਪੈਥੀ ਦੀਆਂ ਦਵਾਈਆਂ ਹੁੰਦੀਆਂ, ਮੈਡੀਸਨ ਹੁੰਦੀ, ਉਹਨਾਂ ਨਾਲੋਂ ਨਾ ਬਹੁਤ ਸਸਤੀ ਪੈਂਦੀ ਹੈ। ਤੇ ਇਹ ਵੀ ਦਵਾਈ ਜੇ ਤੁਸੀਂ ਬਾਜ਼ਾਰ 'ਚ ਦਵਾਈ ਲਿਆਓਗੇ, ਜਿਹੜੀ ਐਡਿਕਸ਼ਨ ਕਿਲਰ ਆ ਨਾਂ ਦੀ ਦਵਾਈ ਆ, ਇਹ ਬਹੁਤ ਮਹਿੰਗੀ ਮਿਲਦੀ ਹੈ। ਤੁਸੀਂ ਘਰੇ ਲਿਆ ਕੇ ਬਣਾਓ ਸਾਰਾ ਸਮਾਨ ਇਹ। ਸੋ ਧੰਨਵਾਦ ਜੀ।